ਵੱਡੀ ਗੱਲ ਵੀ ਇਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਕੱਲ ਨੂੰ ਮੈਂ ਤੁਹਾਡੇ ਨਾਲ ਜਾਣਾ ਜੇ। ਮੈਂ ਕਿਹਾ ਕਿਉਂ? ਕਹਿੰਦਾ ਤੁਹਾਨੂੰ ਨਹੀਂ ਪਤਾ ਕੋਈ ਲੇਡੀਜ਼ ਦੀਆਂ ਪ੍ਰੋਬਲਮ ਹੁੰਦੀਆਂ। ਮੈਂ ਆਪਣਾ
ਸਾਡੇ ਕੋਲ ਕੋਈ ਪ੍ਰਸ਼ਾਸਨ ਸਰਕਾਰੀ ਨਹੀਂ ਪਹੁੰਚਿਆ। ਮੈਂ ਅੱਗੇ ਵੀ ਬੇਨਤੀ ਕੀਤੀ ਆ, ਦੁਬਾਰਾ ਫੇਰ ਬੇਨਤੀ ਕਰਦਾ, ਇਸ ਮਹੱਲੇ ਦੇ ਵਿੱਚ ਸੜਕੋਂ ਇੱਧਰ ਕੋਈ ਨਹੀਂ ਆਇਆ।
ਧਾਰੀਵਾਲ ਸਾਹਿਬ ਕਹਿ ਰਹੇ ਨੇ ਮੈਂ ਸੜਕਾਂ ਤੇ ਆ, ਪ੍ਰਸ਼ਾਸਨ ਕਹਿੰਦਾ ਅਸੀਂ ਪੱਬਾ ਭਾ ਰਹੇ ਆ, ਡੀਸੀ ਮੈਡਮ ਦੀ ਤੁਸੀਂ ਤਾਰੀਫ ਕਰਨ ਤੋਂ ਲੋਕੀ ਨਹੀਂ ਹਟਦੇ ਪਏ, ਤੁਸੀਂ ਕਹਿ ਰਹੇ ਤੁਹਾਡੇ ਤੱਕ ਪਹੁੰਚਿਆ ਕੋਈ ਨਹੀਂ।
ਕਿ ਅਸੀਂ ਪਿਛਲੇ ਪਾਸੇ ਪਿੰਡ 'ਚ ਰਾਸ਼ਨ ਵੰਡ ਆਏ ਆ ਤੇ ਹੁਣ ਇੱਥੇ ਇਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਇੱਕ ਅੱਧੇ ਦਿਨ ਤੱਕ ਰਾਸ਼ਨ ਅੱਪੜ ਜੇਗਾ। ਮਤਲਬ ਇਸ ਤਰ੍ਹਾਂ ਪਿੰਡ ਵੰਡ ਵੰਡ ਕੇ ਥੋੜਾ ਬਹੁਤਾ ਇਸ ਤਰ੍ਹਾਂ ਕਰੀ ਜਾਈਦਾ।
ਤੇ ਕੋਈ ਰਾਸ਼ਨ ਰੂਸ਼ਨ ਨਹੀਂ ਪਹੁੰਚਿਆ ਇੱਥੇ?
ਕੁਝ ਨਹੀਂ ਪਹੁੰਚਿਆ, ਕੁਝ ਨਹੀਂ ਮਿਲਿਆ।
ਕੋਈ ਕੋਈ ਕੱਚਾ ਸਮਾਨ ਜਾਂ ਕੋਈ ਬ- ਬਣਿਆ ਬਣਾਇਆ ਰਾਸ਼ਨ?
ਭਾਜੀ, ਕੋਈ ਮੋਹਤਬਰ ਬੰਦਾ, ਕੋਈ ਮੰਤਰੀ, ਕੋਈ ਕਿਸੇ ਵੀ ਸਿਆਸਤ ਦਾ ਮੰਤਰੀ ਕਹਿ ਦੇ ਵੀ ਅਸੀਂ ਪਿੰਡ ਵਾਨ ਨੇੜੇ ਰਮਦਾਸ ਆ, ਅਸੀਂ ਚੈਂਚਲਪੁਰੇ ਦੇ ਵਿੱਚ ਅਸੀਂ ਸਮਾਨ ਆ ਪਹੁੰਚਾਇਆ ਤੇ ਮੈਂ ਦੇਣਦਾਰ ਰਹੂੰਗਾ, ਜੋ ਮੈਨੂੰ ਰੋਜ਼ਾਨਾ ਪਾਉਣਗੇ ਮੈਂ ਦਊਂਗਾ।
ਰਾਹਤ ਫੰਡ 'ਚ ਪੱਚੀ ਲੱਖ, ਪੰਜ ਕਰੋੜ, ਦੋ ਕਰੋੜ, ਸੱਤ ਕਰੋੜ, ਦਸ ਲੱਖ, ਗੁਰਦਾਸ ਮਾਨ ਨੇ ਪੱਚੀ ਲੱਖ ਪਾਤਾ। ਇਹੋ ਇੱਕ ਕਲਾਕਾਰ ਹੈ ਜਿਹਨੇ ਰਾਹਤ ਫੰਡ 'ਚ ਨਹੀਂ ਪਾਇਆ, ਰਾਹਤ ਦਿੱਤੀ ਆ। ਨਹੀਂ ਸਾਡੀ ਕੋਸ਼ਿਸ਼ ਆ, ਅਸੀਂ ਸਵੇਰੇ ਬਾਬੇ ਦਾ ਨਾਮ ਲੈ ਕੇ ਘਰੋਂ ਮਾਂ ਆਪਣੀ ਨੂੰ ਕਹੀਦਾ ਦੋ ਪਰੌਂਠੀਆਂ ਲਿਆ, ਠੀਕ ਆ। ਇਹਨਾਂ ਨੂੰ ਫੋਨ ਕਰੀਦਾ, ਇਹਨਾਂ ਦਾ ਫੋਨ ਆ ਜਾਂਦਾ, ਇਹ ਗਾਂ ਇਹ ਟੀਮ ਬਣੀ ਆ, ਪਰ ਨਿਕਲ ਪਈਦਾ, ਬਾਬਾ ਨਾਨਕ ਆਪੇ ਰਾਹ ਕੱਢੀ ਆ।
ਰਮਦਾਸ ਹਲਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਲੋਕਾਂ ਦੇ ਵਿੱਚ ਹੁਣ ਸਮਾਜ ਸੇਵੀ ਸੰਸਥਾਵਾਂ ਵੱਲੋਂ ਪਹੁੰਚ ਕੇ ਉਹਨਾਂ ਦੀ ਮਦਦ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਮਹਿਲਾਵਾਂ ਨੇ ਜਿਨ੍ਹਾਂ ਨੂੰ ਉਹਨਾਂ ਦੇ ਜੋ ਸੈਨੀਟਰੀ ਪੈਡ ਨੇ ਜਾਂ ਕੁਝ ਹੋਰ ਚੀਜ਼ਾਂ ਜਿਹੜੀਆਂ ਨੇ ਉਹ ਮੁਹੱਈਆ ਨਹੀਂ ਹੋ ਪਾ ਰਹੀਆਂ ਸਨ, ਲੇਕਿਨ ਹੁਣ ਜੋ ਬੁੱਗਾ ਅਤੇ ਉਹਨਾਂ ਦੀ ਧਰਮ ਪਤਨੀ ਜਿਹੜੇ ਨੇ ਉਹ ਇੱਥੇ ਮ- ਮੈਦਾਨ ਦੇ ਵਿੱਚ ਉਪ- ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਜਿਹੜਾ ਇੱਥੇ ਪਹੁੰਚ ਕੇ ਜਿਹੜਾ ਹੈ ਔਰਤਾਂ ਦੇ ਨਾਲ ਜਿਹੜੀ ਹੈ ਉਹ ਉਹਨਾਂ ਦੇ ਸੈਨੀਟਰੀ ਪੈਡ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਹਾਲਾਂਕਿ ਅ, ਜੇਕਰ ਗੱਲਬਾਤ ਕਰਾਂਗੇ ਤੇ ਜਾਣਨ ਦੀ ਵੀ ਉਹਨਾਂ ਨਾਲ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਉਹਨਾਂ ਵੱਲੋਂ ਕੀ ਕਹਿਣਾ, ਕਿਉਂਕਿ ਲਗਾਤਾਰ ਹੀ ਅ, ਅਕਸਰ ਹੀ ਔਰਤਾਂ ਜਿਹੜੀਆਂ ਨੇ ਔਰਤਾਂ ਦਾ ਦਰਦ ਜਿਹੜਾ ਉਹ ਸਮਝਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਭੈਣ ਜੀ, ਕੀ ਕਹਿਣਾ ਚਾਹੋਗੇ ਜੇ ਅ, ਕਿਸ ਤੁਸੀਂ ਅ, ਪਿੰ- ਪਿੰਡਾਂ 'ਚ ਪਹੁੰਚ ਰਹੇ ਹੋ, ਕਿੰਨੀਆਂ ਕੁ ਔਰਤਾਂ ਜਿਹੜੀਆਂ ਨੇ ਉਹ ਸੈਨੀਟਰੀ ਪੈਡ ਜਾਂ ਕੁਛ ਹੋਰ ਚੀਜ਼ਾਂ ਜਿਹੜੀਆਂ ਮੰਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ?
ਹਾਂਜੀ, ਇਹ ਸਾਰੀਆਂ ਲੇਡੀਜ਼ ਨੂੰ ਇਹ ਤੁਹਾਨੂੰ ਪਤਾ ਚਲੋ ਇਹ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ। ਹੁਣ ਵੀ ਮੈਨੂੰ ਇਹੋ ਕਹਿ ਰਹੇ ਨੇ ਸਾਰੇ ਲੇਡੀਜ਼ ਕਿ ਸ਼ੁਕਰ ਆ ਤੁਸੀਂ ਸਾਡੀ ਪ੍ਰੋਬਲਮ ਸਮਝੀ, ਤੁਸੀਂ ਆਏ ਜੇ। ਤੇ ਇਸ ਕਰਕੇ ਮਤਲਬ ਜੋ ਮਰਜ਼ੀ ਲੇਡੀਜ਼ ਜਿਹੜੇ ਇੱਕ ਲੇਡੀਜ਼ ਨੂੰ ਹੀ ਪ੍ਰੋਬਲਮ ਦੱਸ ਸਕਦੀ, ਉਸ ਤੋਂ ਬੈਟਰ ਕੁਝ ਨਹੀਂ ਹੁੰਦਾ। ਤੇ ਹੁਣ ਵੀ ਮੈਂ ਸਮਾਨ ਸਾਰਾ ਲੈ ਕੇ ਆਈ ਨਾ, ਸਾਰੀਆਂ ਲੇਡੀਜ਼ ਨੂੰ ਦਿੱਤਾ, ਸਾਰੀਆਂ ਬਹੁਤ ਖੁਸ਼ ਹੋਈਆਂ, ਪਿਆਰ ਬਹੁਤ ਕਰਦੇ ਸਾਰੇ ਕਿ ਤੁਸੀਂ ਮੈਮ ਸਾਡੀ ਪ੍ਰੋਬਲਮ ਸਮਝੀ।
ਤੁਸੀਂ ਜਦੋਂ ਪਿੰਡਾਂ 'ਚ ਜਾਂਦੇ ਹੋਰ ਕੁਝ ਵੀ ਡਿਮਾਂਡ ਕਰਦੇ ਨੇ ਕੁਝ ਇਸ ਤੋਂ ਸਵਾਲ ਲਵਾਇਆ ਹੋਰ?
ਹਾਂਜੀ, ਜੋ ਵੀ ਕੁਝ ਕਿਸੇ ਨੂੰ ਚਾਹੀਦਾ ਹੋਵੇ ਉਹਨਾਂ ਨੂੰ ਕਹੀਦਾ ਤੁਸੀਂ ਦੱਸ ਦਿਓ। ਜੇ ਬਾਈ ਚਾਂਸ ਉਹ ਚੀਜ਼ ਅਵੇਲੇਬਲ ਨਹੀਂ ਹੈਗੀ ਤਾਂ ਅਸੀਂ ਉਹਨੂੰ ਅਗਲੇ ਦਿਨ ਅਵੇਲੇਬਲ ਕਰਨ ਦੀ ਕੋਸ਼ਿਸ਼ ਕਰੀਦੀ ਆ। ਜਿਵੇਂ ਅੱਜ ਕਿ ਯਾਨੀ ਕਿ ਅਸੀਂ ਪਿਛਲੇ ਪਾਸੇ ਪਿੰਡ 'ਚ ਰਾਸ਼ਨ ਵੰਡ ਆਏ ਆ ਤੇ ਹੁਣ ਇੱਥੇ ਇਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਇੱਕ ਅੱਧੇ ਦਿਨ ਤੱਕ ਰਾਸ਼ਨ ਅੱਪੜ ਜਾਏਗਾ। ਮਤਲਬ ਇਸ ਤਰ੍ਹਾਂ ਪਿੰਡ ਵੰਡ ਵੰਡ ਕੇ ਥੋੜਾ ਬਹੁਤਾ ਇਸ ਤਰ੍ਹਾਂ ਕਰੀ ਜਾਈਦਾ।
ਜਦੋਂ ਔਰਤਾਂ ਲਾਗੇ ਪਹੁੰਚਦੇ ਹੋ ਤੇ ਫਿਰ ਉਹ ਕਹਿ ਝੱਜ ਝਿਜਕਦੀਆਂ ਨੇ, ਕਿਉਂਕਿ ਅਕਸਰ ਹੀ ਔਰਤ ਔਰਤ ਦੀ ਬੇਸ਼ੱਕ ਇੱਕ ਮਜਬੂਰੀ ਸਮਝਦੀ ਹੈ, ਲੇਕਿਨ ਝਿਜਕਦੀਆਂ ਨੇ ਕਿ ਜਾਂ ਸਿੱਧਾ ਡਿਮਾਂਡ ਕਰ ਲੈਂਦੀਆਂ ਨੇ ਕਿਸੇ ਜਗ੍ਹਾ?
ਨਹੀਂ ਨਹੀਂ, ਲੇਡੀਜ਼ ਨੂੰ ਵੇਖ ਕੇ ਨਹੀਂ ਝਿਜਕਦੀਆਂ। ਹਾਂ, ਜੈਂਟਸ ਨੂੰ ਵੇਖ ਕੇ ਥੋੜੇ ਝਿਜਕ ਜਾਂਦੀਆਂ। ਮੇਰੇ ਕੋਲ ਖੁੱਲੇ ਆਣ ਕੇ ਕਹਿ ਦਿੰਦੀਆਂ, ਦੀਦੀ ਸਾਨੂੰ ਆਹ ਸਮਾਨ ਚਾਹੀਦਾ। ਮੈਂ ਕਹਿੰਦੀ ਲਓ ਜੀ, ਆਪਾਂ ਤੁਹਾਡੇ ਵਾਸਤੇ ਲੈ ਕੇ ਆਂਦਾ।
ਪਿੰਡ ਸਪੈਸੀਫਿਕ ਕਰਦੇ ਹੋ ਕਿਸੇ ਜਗ੍ਹਾ ਤੇ ਕਿ ਆਹ ਪਿੰਡ ਨੂੰ ਆਹ ਚੀਜ਼ ਦੀ ਜ਼ਰੂਰਤ ਹੈ, ਹੁਣ ਕੱਲ ਨੂੰ ਅਸੀਂ ਆਹ ਜਗ੍ਹਾ ਤੇ ਜਾਵਾਂਗੇ?
ਹਾਂਜੀ ਹਾਂਜੀ, ਇਹ ਮੈਂ ਪਹਿਲਾਂ ਹੀ ਹੁਣ ਜਿਵੇਂ ਇੱਥੇ ਆਪਾਂ ਆਏ ਆ, ਇਹ ਪਿੰਡ ਵਾਣ, ਇੱਥੇ ਮੈਂ ਪੁੱਛ ਲਿਆ ਲੇਡੀਜ਼ ਨੂੰ, ਤੁਹਾਨੂੰ ਕੋਈ ਵੀ ਚੀਜ਼ ਚਾਹੀਦੀ ਮੈਨੂੰ ਦੱਸੋ, ਆਪਾਂ ਕੱਲ ਨੂੰ ਜਾਂ ਪਰਸੋਂ ਨੂੰ ਤੁਹਾਨੂੰ ਅਵੇਲੇਬਲ ਕਰਾ ਦਾਂਗੇ।
ਠੀਕ ਹੈ,
ਜਿਹੜੀ ਜਿਹੜੀ ਉਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਉਹ ਆਪਾਂ ਅੱਜ ਲੈ ਕੇ ਆਏ ਆ, ਜਿਹੜੀ ਉਸ ਤੋਂ ਬਾਅਦ ਚਾਹੀਦੀ ਉਹ ਆਪਾਂ ਕੱਲ ਪਰਸੋਂ ਲੈ ਆਵਾਂਗੇ।
ਬਿਲਕੁਲ। ਸਰਬਜੀਤ ਬੁੱਗਾ ਜੀ, ਸਾਨੂੰ ਬੁੱਗਾ ਜੀ ਕੀ ਕਹਿਣਾ ਚਾਹੋਗੇ? ਤੁਹਾਡੀ ਵਾਈਫ ਵੀ ਹੁਣ ਤੁਹਾਡਾ ਇਸ ਕੰਮ ਦੇ ਵਿੱਚ ਕੁੱਦ ਪਏ ਨੇ, ਹੁਣ ਉਹ ਕਹਿੰਦੇ ਕਿ ਅਸੀਂ ਨਾ ਪੰਜਾਬ ਦੇ ਪੰਜਾਬ ਨੂੰ ਦੁਬਾਰਾ ਖੜਾ ਕਰਕੇ ਰੱਖਣਾ, ਜੋ ਮਰਜ਼ੀ ਹੋ ਜੇ। ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਵੇਖੋ ਜੀ, ਮੈਂ ਇਹਨਾਂ ਦਾ ਧੰਨਵਾਦ ਕਰਦਾ, ਮੇਰੇ ਨਾਲ ਤੁਰੇ ਆ। ਇਹ ਸੇਵਾ ਵਾ, ਸੇਵਾ ਦਾ ਮੇਵਾ ਵੀ ਮਿਲਣਾ ਵਾ। ਅਸੀਂ ਇਹਨਾਂ ਲੋਕਾਂ ਨੇ ਹੀ ਸਾਨੂੰ ਇੱਥੋਂ ਤੱਕ ਲਿਆਂਦਾ ਤੇ ਅਸੀਂ ਇਹਨਾਂ ਦੇ ਵਿੱਚ ਅੱਜ ਸੇਵਾ ਕਰਕੇ ਬੜੀ ਖੁਸ਼ੀ, ਮੈਨੂੰ ਬੜੀ ਵੱਡੀ ਗੱਲ ਵੀ ਇਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਕੱਲ ਨੂੰ ਮੈਂ ਤੁਹਾਡੇ ਨਾਲ ਜਾਣਾ ਜੇ।
ਜੀ। ਹਾਂ,
ਮੈਂ ਕਿਹਾ ਕਿਉਂ? ਕਹਿੰਦਾ ਤੁਹਾਨੂੰ ਨਹੀਂ ਪਤਾ ਕੋਈ ਲੇਡੀਜ਼ ਦੀਆਂ ਪ੍ਰੋਬਲਮ ਹੁੰਦੀਆਂ। ਮੈਂ ਹੁਣ ਇਹ ਭਾਜੀ ਕੁਝ ਕਹਿਣਾ ਚਾਹੁੰਦੇ, ਇਹਨਾਂ ਦੀ ਗੱਲ ਸੁਣੋ।
ਲੇਕਿਨ ਜਦੋਂ ਤੁਸੀਂ ਪਹੁੰਚਦੇ ਹੋਗੇ, ਬਹੁਤ ਪਿੰਡਾਂ 'ਚ ਪਹੁੰਚੇ ਹੋ ਤੁਸੀਂ, ਤੁਸੀਂ ਬੰਦ ਤੱਕ ਵੀ ਗਏ ਹੋ, ਉੱਥੇ ਵੀ ਜਾ ਕੇ ਇਸ ਤਰ੍ਹਾਂ ਦੀਆਂ ਲੇਡੀਜ਼ ਜਿਹੜੀਆਂ ਡਿਮਾਂਡਸ ਕਰਦੇ ਨੇ ਜਾਂ ਵਾਈਫ ਨੂੰ ਲੈ ਕੇ ਜਾਂਦੇ ਉਹਨਾਂ ਕੋਲ ਡਿਮਾਂਡ ਕਰਦੇ ਨੇ?
ਨਹੀਂ, ਉਹ ਫਿਰ ਇਦਾਂ ਸਾਨੂੰ ਪਤਾ ਲੱਗਾ ਸੀ ਨਾ, ਫਿਰ ਵੀ ਅਸੀਂ ਕਿਹਾ ਵੀ ਜਿਹੜੀਆਂ ਗੱਲਾਂ ਨਹੀਂ ਕਰਦੇ ਲੇਡੀਜ਼ ਕੁਝ ਕਹਿੰਦੇ ਵੀ ਸਾਨੂੰ, ਫਿਰ ਇਹਨਾਂ ਨੂੰ ਇਹਨਾਂ ਨੇ ਕਿਹਾ ਵੀ ਮੈਂ ਨਾਲ ਜਾਂਗੇ। ਇਹਨਾਂ ਨੇ ਕਿਹਾ ਵੀ ਲੇਡੀ ਦੀ ਪ੍ਰੋਬਲਮ ਹੁੰਦੀ ਹੈ, ਇੱਕ ਮਿੰਟ, ਲੇਡੀ ਪ੍ਰੋਬਲਮ ਹੁੰਦੀ ਆ। ਇਹ ਵੇਖੋ ਮੇਰਾ ਬੇਟਾ ਐਸਪੀ ਬੁੱਗਾ, ਇਹ ਵੀ ਨਾਲ ਆ, ਇਹ ਵੀ ਨਾਲ ਆ, ਸਾਰਾ ਪਰਿਵਾਰ ਹੀ ਲੱਗੇ ਹੋਏ ਆ। ਇੱਕ ਬੇਟਾ ਛੱਡਿਆ ਘਰ, ਉਹ ਪਿੱਛੋਂ ਪਤਾ ਲੱਗਾ ਬਿਮਾਰ ਹੋ ਗਿਆ, ਹੁਣ ਜਾ ਕੇ ਵੇਖਾਂ ਕਿੱਦਾਂ ਵਾ। ਇਹ ਭਾਜੀ ਕੁਝ ਕਹਿਣਾ ਚਾਹੁੰਦੇ ਉਹਨਾਂ ਦੀ ਗੱਲ।
ਅੱਛਾ, ਮੇਰੀ ਬੇਨਤੀ ਹੈ ਜੀ, ਵੇਖੋ ਸਾਡੇ ਕੋਲ ਕੋਈ ਪ੍ਰਸ਼ਾਸਨ ਸਰਕਾਰੀ ਨਹੀਂ ਪਹੁੰਚਿਆ। ਮੈਂ ਅੱਗੇ ਵੀ ਬੇਨਤੀ ਕੀਤੀ ਆ, ਦੁਬਾਰਾ ਫੇਰ ਬੇਨਤੀ ਕਰਦਾ, ਇਸ ਮਹੱਲੇ ਦੇ ਵਿੱਚ ਸੜਕੋਂ ਇੱਧਰ ਕੋਈ ਨਹੀਂ ਆਇਆ, ਪਰਲੇ ਬੰਨੇ ਆਏ ਨੇ। ਜੋ ਵੀਆਈਪੀ ਬੰਦੇ ਉਹਨਾਂ ਕੋਲ ਬਹਿ ਕੇ ਉਹਨਾਂ ਚਾਹਾਂ ਵੀ ਪੀਤੀਆਂ, ਰੋਡ ਦੇ ਉੱਤੇ ਉਹਨਾਂ ਨੇ ਸਾਰੇ ਕੰਮ ਕੀਤੇ ਨੇ, ਸਾਥੋਂ ਕੋਈ ਨਹੀਂ ਆਇਆ। ਜੇ ਆਏ ਨੇ ਅੱਜ ਮੇਰਾ ਬ੍ਰਦਰ, ਵੱਡਾ ਬ੍ਰਦਰ ਮੇਰਾ ਸਰਬਜੀਤ ਬੁੱਗਾ, ਉਹਨਾਂ ਦੇ ਬੇਟੇ, ਉਹਨਾਂ ਦੀ ਵਾਈਫ ਮੇਰੀ ਭੈਣ ਛੋਟੀ, ਸਾਡਾ ਬੜਾ ਹੀ ਮਾਣ ਕੀਤਾ ਇਹਨਾਂ ਦੀ, ਬਹੁਤ ਸਤਿਕਾਰ ਕੀਤਾ। ਪਰ ਜੋ ਇਹ ਵਾਅਦੇ ਅੱਜ ਵੀ ਇਹਨਾਂ ਨੇ ਬਹੁਤ ਕੁਝ ਦੇ ਚੱਲੇ ਆ, ਜਿਹੜਾ ਅੱਗੇ ਵਾਅਦਾ ਕੀਤਾ, ਮੈਨੂੰ ਆਸ ਆ ਵੀ ਇਹ ਆਪਣੇ ਵਾਅਦੇ ਉੱਤੇ ਪੂਰਾ ਉਤਰਨਗੇ ਜੀ।
ਧਾਰੀਵਾਲ ਸਾਹਿਬ ਕਹਿ ਰਹੇ ਨੇ ਮੈਂ ਸੜਕਾਂ ਤੇ ਆ, ਪ੍ਰਸ਼ਾਸਨ ਕਹਿੰਦਾ ਅਸੀਂ ਪੱਬਾਂ ਭਾਰ ਆ, ਡੀਸੀ ਮੈਡਮ ਦੀ ਤੁਸੀਂ ਤਾਰੀਫ ਕਰ ਦੋ ਲੋਕੀ ਨਹੀਂ ਹਟਦੇ ਪਏ, ਤੁਸੀਂ ਕਹਿ ਰਹੇ ਤੁਹਾਡੇ ਤੱਕ ਪਹੁੰਚਿਆ ਕੋਈ ਨਹੀਂ।
ਭਾਜੀ ਸੜਕਾਂ ਦੇ ਉੱਤੇ ਕੁਝ ਨਹੀਂ ਆ, ਥੱਲੇ ਉਤਰ ਕੇ ਕੁਝ ਆ, ਥੱਲੇ ਉਤਰ ਕੇ ਸਭ ਕੁਝ ਆ।
ਅੱਛਾ ਜੀ,
ਥੱਲੇ ਉਤਰਨਗੇ, ਲੋਕਾਂ ਦੇ ਘਰਾਂ 'ਚ ਆਉਣਗੇ ਤੇ ਮੁਸ਼ਕਲਾਂ ਸੁਣਨਗੇ। ਸੜਕ ਦੇ ਬੜੇ ਚਿਰ ਦੇ ਨੇ,
ਤੇ ਕੋਈ ਰਾਸ਼ਨ ਰੂਸ਼ਨ ਨਹੀਂ ਪਹੁੰਚਿਆ ਇੱਥੇ?
ਕੁਝ ਨਹੀਂ ਪਹੁੰਚਿਆ, ਕੁਝ ਨਹੀਂ ਮਿਲਿਆ ਭਾਜੀ।
ਕੋਈ ਕੋਈ ਕੱਚਾ ਸਮਾਨ ਜਾਂ ਕੋਈ ਬਣਿਆ ਬਣਾਇਆ ਰਾਸ਼ਨ?
ਕੋਈ ਮੋਹਤਬਰ ਬੰਦਾ, ਕੋਈ ਮੰਤਰੀ, ਕੋਈ ਕਿਸੇ ਵੀ ਸਿਆਸਤ ਦਾ ਮੰਤਰੀ ਕਹਿ ਦੇ ਵੀ ਅਸੀਂ ਪਿੰਡ ਵਾਣ ਨੇੜੇ ਰਮਦਾਸ ਆ, ਅਸੀਂ ਚੈਂਚਲਪੁਰੇ ਦੇ ਵਿੱਚ ਅਸੀਂ ਸਮਾਨ ਆ ਪਹੁੰਚਾਇਆ ਤੇ ਮੈਂ ਦੇਣਦਾਰ ਰਹੂੰਗਾ। ਜੋ ਮੈਨੂੰ ਰੁਝਾਨਾ ਪਾਉਣਗੇ ਮੈਂ ਦਊਂਗਾ, ਮੈਂ ਭਰੂੰਗਾ।
ਬਿਲਕੁਲ ਬਿਲਕੁਲ ਬਿਲਕੁਲ। ਸਿੱਧੂ ਸਾਹਿਬ ਕੀ ਕਹਿਣਾ ਚਾ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਇੱਥੇ ਪਹੁੰਚੇ ਹੋ ਪਿੰਡ ਦੇ ਵਿੱਚ, ਹਾਲਾਤ ਬੜੇ ਹੋਰ ਹਿਸਾਬ ਦੇ ਹੋ ਗਏ, ਪਰ ਪ੍ਰਸ਼ਾਸਨ ਤੇ ਕਹਿ ਰਿਹਾ ਸੀਗਾ ਅਸੀਂ ਸਾਰਾ ਕੁਝ ਪਹੁੰਚਾਈ ਜਾ ਰਹੇ ਹਾਂ।
ਜੇ ਕੋਈ ਆਇਆ ਤੇ ਕੋਈ ਨਹੀਂ ਆਇਆ।
ਭਾਜੀ ਦਿਮਾਗ ਖਰਾਬ ਹੋ ਗਿਆ, ਸਾਨੂੰ ਤੇ ਸਮਝਣ ਲੱਗਣ ਦੀ। ਸਾਡੀ ਪਹਿਲੀ ਲਾਈਨ ਇਹੋ ਆ ਕਿ ਤੁਹਾਡੇ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਆ।
ਹਾਂ,
ਸਾਡੇ ਮੂੰਹੋਂ ਚੌਵੀ ਘੰਟੇ ਅਰਦਾਸ ਆ ਕਿ ਸੱਚੇ ਪਾਤਸ਼ਾਹ ਸਮੱਤ ਬਖਸ਼, ਇਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਹੋਵੇ। ਲੋਕਾਂ ਦੀ ਸੋਚ ਇਹ ਨਾ ਹੋਵੇ ਵੀ ਇਹਨੂੰ ਨਹੀਂ ਮਿਲਿਆ, ਉਹਨੂੰ ਨਹੀਂ ਮਿਲਿਆ। ਹੁਣ ਇਹ ਲਾਈਨ ਲੱਗੀ ਆ ਸੋਨੂੰ ਭਾ ਤਰਪਾਲਾਂ ਦੀ ਵੰਡ ਕਰ ਰਿਹਾ ਸੀ ਤੇ ਇੱਕ ਇੱਕ ਭੈਣ ਨੂੰ ਉਹਦਾ ਘਰ ਵਾਲਾ ਕਹਿ ਰਿਹਾ ਵੀ ਸਾਨੂੰ ਤੇ ਲੋੜ ਨਹੀਂ ਆ। ਕਹਿੰਦੀ ਜਿਨ੍ਹਾਂ ਨੂੰ ਨਹੀਂ ਲੋੜ ਉਹ ਵੀ ਤਾਂ ਲਈ ਜਾਂਦੇ ਦੋ ਦੋ ਤਿੰਨ ਤਿੰਨ। ਕਹਿੰਦੀ ਮੈਨੂੰ ਕੀ ਆ? ਤੇ ਮੈਂ ਭੈਣ ਜੀ ਮੈਨੂੰ ਸਮਝ ਨਹੀਂ ਲੱਗਣ ਦੀ। ਕਹਿੰਦੀ ਮੈਂ ਕੀ ਕਰਾਂ ਫਿਰ? ਮਤਲਬ ਆਹ ਹਾਲਾਤ ਬਣੇ ਆ। ਮੈਨੂੰ ਤੇ ਇਹ ਡਰ ਲੱਗਦਾ ਵੀ ਜਿਹੜੇ ਭਰਾ ਦੇ ਘਰ ਖਲੋ ਕੇ ਇੱਥੇ ਸਮਾਨ ਦੀ ਵੰਡ ਹੋਈ ਆ, ਭੈਣ ਸਾਡੀ ਜਿਹੜੀ ਉਹ ਔਰਤਾਂ ਭੈਣਾਂ ਨੂੰ ਸਮਾਨ ਵੰਡ ਰਹੀ, ਕਿਤੇ ਇਹਨਾਂ ਦੇ ਸ਼ਾਮਾਂ ਨੂੰ ਗੱਲ ਨਾ ਪੈ ਜਾਣਾ। ਆ ਬਜ਼ੁਰਗ ਜਿਹੜੇ ਉਹਨਾਂ ਨੂੰ ਗੁੱਸਾ ਕਰਦੇ ਆ।
ਪਰ ਇਹੀ ਚੀਜ਼ ਤੇ ਅਸੀਂ ਲੋਕਾਂ ਨੂੰ ਅੱਗੇ ਆਲਰੇਡੀ ਕਹਿ ਰਹੇ ਹਾਂ ਕਿ ਜਿੰਨਾ ਕੋਲ ਹੈਗਾ ਵਾ, ਜਿਹੜੇ ਜਿਨ੍ਹਾਂ ਨੂੰ ਨੀਡ ਨਹੀਂ ਹੈਗੀ ਉਹ ਨਾ ਲੈਣ, ਜਿੰਨਾ ਤੱਕ ਨਹੀਂ ਪਹੁੰਚ। ਜਿਵੇਂ ਤੁਸੀਂ ਅੱਜ ਪਹੁੰਚੇ ਹੋ, ਕਹਿੰਦੇ ਇੱਥੇ ਆਇਆ ਹੀ ਕੋਈ ਨਹੀਂ, ਪ੍ਰਸ਼ਾਸਨ ਨਹੀਂ ਪਹੁੰਚਿਆ। ਧਾਰੀਵਾਲ ਸਾਹਿਬ ਬੇਸ਼ੱਕ ਇੰਨਾ ਇੰਨਾ ਪਾਣੀ 'ਚ ਨਜ਼ਰ ਆਉਂਦੇ ਨੇ, ਕਹਿੰਦੇ ਉਹ ਨਹੀਂ ਇੱਥੇ ਪਹੁੰਚੇ, ਕਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਇੱਥੇ ਪਹੁੰਚ ਸਕੇ। ਕੀ ਲੱਗਦਾ ਹੈ ਕਿ ਸਾਨੂੰ ਤੁਸੀਂ ਪਹੁੰਚੇ, ਜੇ ਤੁਸੀਂ ਨਾ ਪਹੁੰਚਦੇ ਤਾਂ ਸ਼ਾਇਦ ਅੱਜ ਵੀ ਹਾਲਾਤ ਹੋਰ ਹੁੰਦੇ ਕੁਝ?
ਵੇਖੋ ਭਾਜੀ, ਮੈਂ ਇਹ ਸੋਚ ਰੱਖਦਾ ਵੀ ਜਿਹੜੀ ਅੱਗ ਲੱਗੀ ਆ ਉਹ ਕਿੰਨੇ ਲਾਈ ਆ ਉਹਦੇ ਵੱਲ ਨਹੀਂ, ਆਪਾਂ ਬੁਝਾਉਣ ਵੱਲ ਧਿਆਨ ਆ। ਪਰ ਫਿਰ ਵੀ ਮੇਰੀ ਮਾਨਯੋਗ ਹਲਕਾ ਅਜਨਾਲਾ ਦੇ ਜਿਹੜੇ ਸਾਬਕਾ ਮੰਤਰੀ ਤੇ ਵਿਧਾਇਕ ਨੇ, ਉਹਨਾਂ ਨੂੰ ਬੇਨਤੀ ਆ ਕਿ ਤੁਹਾਡੇ ਕੋਲ ਨਾ ਕਲਮ ਸਾਰਿਆਂ ਨਾਲੋਂ ਵੱਡੀ ਪਾਵਰ ਵਾਲੀ ਕਲਮ ਹੈ, ਤੁਸੀਂ ਫੋਨ ਮਾਰਨਾ ਡੀਸੀ ਸਾਹਿਬ ਨੂੰ, ਕਿਉਂਕਿ ਰਾਹਤ ਫੰਡ 'ਚ ਪੱਚੀ ਲੱਖ, ਪੰਜ ਕਰੋੜ, ਦੋ ਕਰੋੜ, ਸੱਤ ਕਰੋੜ, ਦਸ ਲੱਖ, ਗੁਰਦਾਸ ਮਾਨ ਨੇ ਪੱਚੀ ਲੱਖ ਪਾਤਾ। ਇਹੋ ਇੱਕ ਕਲਾਕਾਰ ਆ ਜਿਹਨੇ ਰਾਹਤ ਫੰਡ 'ਚ ਨਹੀਂ ਪਾਇਆ, ਰਾਹਤ ਦਿੱਤੀ ਆ, ਠੀਕ ਆ। ਸੋ ਇਸ ਕਰਕੇ ਖਾਤੇ ਵੇਖੋ, ਪਤਾ ਕੀ ਹੁੰਦਾ ਜੇ, ਖਾਤੇ ਭਰਨਾ ਕੁਛ ਨਹੀਂ ਹੋਣਾ।
ਭਰਾਵਾਂ ਦੇ ਨਾਲ ਆ।
ਇਹ ਜਿਹੜੇ ਇਹਨਾਂ ਦੇ ਘਰ ਪਾਣੀ ਨਾ ਭਰੇ, ਉਹ ਖਾਲੀ ਕਰਨਾ ਮਸਲੇ ਹੱਲ ਹੋਣੇ ਜੇ, ਤੇ ਉਹਦੇ ਵਾਸਤੇ ਸਾਨੂੰ ਗਰਾਊਂਡ ਤੇ ਹੋਣਾ ਪੈਣਾ ਵਾ। ਮੈਂ ਨਹੀਂ ਇਹ ਕਹਿੰਦਾ ਵੀ ਮੈਂ ਰੱਬ ਆ, ਠੀਕ ਆ, ਪਰ ਸਾਨੂੰ ਮੈਂ ਫੇਰ ਉਹ ਗੱਲ ਵੀ ਜਿੰਨੀ ਸਾਡੀ ਕੋਸ਼ਿਸ਼ ਆ, ਅਸੀਂ ਸਵੇਰੇ ਬਾਬੇ ਦਾ ਨਾਂ ਲੈ ਕੇ ਘਰੋਂ ਮਾਂ ਆਪਣੀ ਨੂੰ ਕਹੀਦਾ ਦੋ ਪਰੌਂਠੀਆਂ ਲਿਆ, ਠੀਕ ਆ, ਇਹਨਾਂ ਨੂੰ ਫੋਨ ਕਰੀਦਾ, ਇਹਨਾਂ ਦਾ ਫੋਨ ਆ ਜਾਂਦਾ, ਇਹ ਗਾਂ ਇਹ ਟੀਮ ਬਣੀ ਆ, ਪਰ ਨਿਕਲ ਪਈਦਾ, ਬਾਬਾ ਨਾਨਕ ਆਪੇ ਰਾਹ ਕੱਢੀ ਆ।
ਬਿਲਕੁਲ ਬਿਲਕੁਲ, ਲੇਕਿਨ ਲੋ- ਲੋਕਾਂ ਕੋਲ ਪਹੁੰਚਦੇ ਹੋ, ਕੁਝ ਕਹਿੰਦੇ ਨੇ ਕਿ ਆਹ ਡਿਮਾਂਡ ਹੋਣੀ ਹੈ। ਜਿਵੇਂ ਇੱਥੇ ਪਹਿਲੀ ਤੁਹਾਡੀ ਟੀਮ ਹੈ ਜਿਹੜੀ ਆ ਪਿੰਡ ਦੇ ਵਿੱਚ ਪਹੁੰਚੀ ਹੈ ਔਰ ਕਹਿੰਦੇ ਕਿ ਜਿੰਨਾ ਘਰਾਂ ਤੱਕ ਹੋ ਕੇ ਆਏ, ਉਹ ਕਹਿੰਦੇ ਸ਼ੁਕਰ ਹੈ ਤੁਸੀਂ ਪਹੁੰਚੇ ਹੋ। ਇਹ ਇਸ ਤਰ੍ਹਾਂ ਦੀ ਕੋਈ ਮੁਸ਼- ਆਉਂਦੀਆਂ ਨੇ ਸਾਹਮਣੇ ਮੁਸ਼ਕਲਾਂ ਤੋਂ ਸਾਹਮਣੇ?
ਵੇਖੋ ਭਾਜੀ, ਇਹਦੇ ਵਿੱਚ ਨਾ ਮੈਂ ਸਰਕਾਰ ਦਾ ਕਸੂਰ ਨਹੀਂ ਕੱਢਦਾ। ਸਰਕਾਰ ਦਾ ਕਸੂਰ ਪਤਾ ਕੀ ਆ? ਉਹ ਜਿਹੜਾ ਅੱਗੇ ਉਹਨਾਂ ਨੇ ਪ੍ਰੋਟੋਕੋਲ ਬਣਾਏ ਆ ਨਾ, ਉਹਨਾਂ ਤੇ ਇੰਪਲੀਮੈਂਟ ਨਹੀਂ ਹੁੰਦੇ। ਜਿਹੜੀ ਅੱਗੇ ਟੀਮ ਲੱਗੀ ਆ, ਉਹ ਫੇਰ ਆਪਾਂ ਗੱਲ ਦੁਹਰਾਉਂਦੇ ਵੀ ਜਿਹੜੀ ਮਲਮ ਆ ਨਾ, ਉਹ ਸਹੀ ਹੱਥਾਂ 'ਚ ਆ ਜੇ, ਸਹੀ ਤਰੀਕੇ ਨਾਲ ਲੱਗ ਜੇ ਤੇ ਜ਼ਖਮ ਸੇ ਫਿਰ ਸਹੀ ਹੋਣੇ ਜੇ। ਉਹ ਕਹਿੰਦੇ ਨਾ ਡਰਾਈਵਰ ਅਣਜਾਣ ਗੱਡੀ 'ਚ ਬਿਠਾਉਣਾ, ਜਾਣਾ ਕਾਰ ਤੇ ਤੇ ਆਉਣਾ ਅਖਬਾਰ ਤੇ, ਇਦਾਂ ਮਸਲੇ ਹੱਲ ਨਹੀਂ ਹੋਣੇ। ਇਹ ਟੀਮ ਬਣਾਉਣੀ ਪੈਣੀ ਆ। ਜੇ ਨਹੀਂ ਕਮਾਂਡ ਸਾਂਭੀ ਜਾਂਦੀ ਤੇ ਆ ਯੋਧੇ ਖਲੋਤੇ ਆ, ਆ ਮਾਹੂ ਸਾਹਿਬ ਖਲੋਤੇ ਆ, ਇਹਨਾਂ ਨੂੰ ਦਰੀ ਵਿਛਾਉਣੀ ਵੀ ਆਉਂਦੀ ਆ, ਠੀਕ ਆ, ਤੇ ਸਾਰਾ ਮਸਲੇ ਕਹਿਣ ਦਾ ਭਾਵ ਕਿ ਸਾਨੂੰ ਸਾਨੂੰ ਡਿਊ ਸਾਨੂੰ ਡਿਊਟੀ ਦੇ ਦਿਓ, ਸਾਡੇ ਘਰ ਦੇ ਮਸਲੇ ਚੱਲੀ ਜਾਂਦੇ, ਰੋਟੀ ਪਾਣੀ ਬਾਪੂ ਬੈਠਾ ਵਾ, ਸਾਨੂੰ ਡਿਊਟੀ ਦਿਓ, ਅਸੀਂ ਸਵੇਰੇ ਨਿਕਲਿਆ ਕਰਾਂਗੇ, ਤੁਹਾਨੂੰ ਛਾਣਬੀਨ ਕਰਕੇ ਦੱਸਾਂਗੇ, ਸਾਡੇ ਫੋਨ ਤੇ ਸਮਾਨ ਭੇਜੀ ਜਾਓ।
ਕਾਰ ਚਲਾਉਣੀ ਵੀ ਆਉਂਦੀ। ਕਾਰ ਚਲਾਉਣੀ ਵੀ ਆਉਂਦੀ ਆ। ਇੱਕ ਦਿਨ ਦਾ ਸੀਐਮ, ਇੱਕ ਦਿਨ ਦਾ ਸੀਐਮ
ਇੱਕ ਫੋਟੋਆਂ ਬੜੀਆਂ ਅੱਜ ਕੱਲ੍ਹ ਟ੍ਰੈਂਡ 'ਚ ਹੈਗੀਆਂ ਨੇ, ਭੁੰਜੇ ਬਹਿ ਕੇ ਰੋਟੀ ਖਾਣਾ, ਹੱਥ 'ਚ ਰੱਖ ਕੇ ਫੁਲਕਾ ਖਾਣਾ ਜਾਂ ਇਸ ਤਰ੍ਹਾਂ ਦੀਆਂ ਫੋਟੋਆਂ ਵਿਖਾਉਣੀਆਂ। ਤੁਹਾਡੀ ਫੋਟੋ ਕੋਈ ਨਹੀਂ ਨਜ਼ਰ ਆਉਂਦੀ, ਪ੍ਰਸ਼ਾਦਾ ਹੱਥ 'ਚ ਫੜਿਆ ਹੋਵੇ ਤੇ ਨਾਲ ਭੁੱਖ ਭੁੱਖ ਭੱਖ ਲੱਗਦੀ ਹੈ ਕਿ ਨਹੀਂ ਲੱਗਦੀ?
ਕਿ ਚਿੜੀ ਦੀ ਮੌਤ ਕੀ ਕਹਿੰਦੇ ਹੁੰਦੇ ਆ, ਗਵਾਰਾਂ ਦਾ ਹਾਸਾ। ਉਹ ਸਰ ਜਿਹੜੀ ਚੀਜ਼ ਇਹਨਾਂ ਬੀਜਣੀ ਉਹਨਾਂ ਨੂੰ ਫਿਰ ਵੱਢਣੀ ਪੈਣੀ ਆ, ਮਸਲੇ ਆ।
ਮੈਂ ਦੱਸਦਾ ਗੁਰਪ੍ਰੀਤ ਜੀ, ਗੁਰਪ੍ਰੀਤ ਜੀ, ਲੋਕੀ ਕਹਿੰਦੇ ਨੇ ਤਿੰਨ ਸੌ ਪੈਂਹਠ ਚਲਿੱਤਰ ਜਨਾਨੀ ਚ ਆ, ਇਹ ਇਹਨਾਂ ਜਿਹੜੇ ਮੈਸੇਜ ਚਾਹੀਦੇ ਸਾ, ਜਿਹੜੇ ਮੰਤਰੀ ਹੁੰਦੇ ਨੇ, ਜਿਹੜੇ ਇਹਨਾਂ ਕੋਲ ਪਚਾਨਵੇਂ, ਉਹਨਾਂ ਦੇ ਚਾਰ ਪੰਜ ਸੌ ਚਲਿੱਤਰ ਇਹਨਾਂ, ਜਿਹੜਾ ਮਰਜ਼ੀ ਕਰਨਾ ਪੈਂਦਾ, ਜਿਹਦੇ ਮਰਜ਼ੀ ਵੇਖੇ।
ਭਾਜੀ ਕੀ ਕਹਿ ਰਹੇ ਸੀਗੇ?
ਵੇਖੋ ਪਤਾ ਕੀ ਆ, ਉਹ ਸਰਤਾਜ ਨੇ ਗਾਣਾ ਬੋਲਿਆ ਵੀ ਉਹ ਜਿੰਨਾ ਟੋਕਰਾ ਸਿਰ ਤੇ ਚੁੱਕਣਾ ਨਾ ਉਹ ਝੱਗਾ ਨਹੀਂ ਝਾੜਦੇ, ਠੀਕ ਆ। ਸੋ ਇਸ ਕਰਕੇ ਕੰਮ ਕਰੋ, ਨੀਤ ਲੈ ਕੇ ਚੱਲੋ। ਵੇਖੋ ਅਸੀਂ ਤੇ ਇਹਨਾਂ ਕੋਈ ਸੋਚਿਆ ਨਹੀਂ। ਉਹ ਮੇਰੇ ਨਾਲ ਮੁੰਡਾ ਜਿਹੜਾ ਵਿਚਾਰਾ ਉਹੀ ਆਪਣੀ ਪੜ੍ਹਾਈ ਦਿਲਾਉਂਦਾ, ਉਹਨੇ ਐਡਾ ਦਲੇਰੀ ਕੀਤੀ, ਮੈਨੂੰ ਖੁਦ ਫੋਨ ਕੀਤਾ।
ਦਿਹਾੜੀ ਕਰਦਾ ਵਿਚਾਰਾ,
ਮੈਂ ਤੇ ਬੁੱਗਾ ਸਾਹਿਬ ਕੰਮ ਕਰ ਰਹੇ ਆ, ਮਾਊ ਸਾਹਿਬ ਸਾਡੇ ਨਾਲ ਹੀ, ਇਹਨੇ ਸਾਡੀ ਵੀਡੀਓ ਵੇਖੀ, ਕਹਿੰਦਾ ਸੋਹਲ ਭਾਜੀ ਮੈਂ ਕੀ ਆ, ਮੈਂ ਤੂੰ ਚੱਲ ਐਕਟਿਵਾ ਫੜ ਤੇ ਚੱਲ ਹਾਲ ਗੇਟ। ਉਹ ਕਹਿੰਦਾ ਹੋਰ, ਮੈਂ ਕਿਹਾ ਖਲੋ ਜਾ। ਰਾਤੀ ਇਹਨੂੰ ਫੋਨ ਕੀਤਾ, ਮੈਂ ਕਿਹਾ ਜੇ ਗੱਡੀ ਆਪਾਂ ਨੂੰ ਕਿਰਾਏ ਤੇ ਲੈਣੀ ਪਈ ਤੇ ਕਹਿੰਦਾ ਭਾਜੀ ਮੈਂ ਬੈਠਾ। ਫਿਰ ਬੁੱਗਾ ਸਾਹਿਬ ਨੇ ਰਾਤੀ ਗੱਲ ਕੀਤੀ, ਕਹਿੰਦਾ ਸੋਹਲ ਸਾਹਿਬ ਤੁਸੀਂ ਚੜ੍ਹਦੀ ਕਲਾ ਵਾਲੇ ਪੰਜ ਵਜੇ ਤਿਆਰ ਹੋ ਜਾਂਦੇ ਜੇ, ਪਰਨਾ ਬੰਨ੍ਹ ਕੇ ਨਹੀਂ ਆਉਣਾ, ਪੱਗ ਬੰਨ੍ਹ ਕੇ ਆਉਣੀ ਆ, ਮੈਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਪੰਜਾਬ ਜਿਹੜਾ ਨਾ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਆ।
ਪੱਗ ਬੰਨ੍ਹ ਕੇ ਆਉਣੀ ਹੈ।
ਪੱਪੇ ਦੇ ਉੱਤੇ ਜਿਹੜੀ ਉਹ ਬਿੰਦੀ ਕੇ ਟਿੱਪੀ ਬੋਲਦੇ ਆ, ਉਹ ਪੱਗ ਆ।
ਉਹ ਵੀ ਪਾ ਗਿਆ।
ਸੋ ਇਦਾਂ ਦੀਆਂ ਗੱਲਾਂ ਸਾਨੂੰ ਐਨਰਜੀ ਦਿੰਦੀਆਂ ਵਾ। ਅਸੀਂ ਤੇ ਇਹ ਕਹਿੰਦੇ ਆ ਵੀ ਯਾਰ ਕੰਮ ਕਰੋ, ਜੋ ਕਰਨਾ ਕਰੀ ਜੋ, ਫੋਟੋਆਂ ਪਾਓ, ਮਸਲੇ ਹੱਲ ਹੋਣੇ ਚਾਹੀਦੇ।
ਬਿਲਕੁਲ ਬਿਲਕੁਲ। ਕੀ ਕਹਿਣਾ ਚਾਹੋਗੇ ਤੁਸੀਂ ਵੀ?
ਦੇਖੋ, ਮੈਂ ਤਾਂ ਤੁਸੀਂ ਗੱਲ ਕੀਤੀ ਨਾ ਕਿ ਸਰਕਾਰ ਦੀ ਸੀਐਮ ਸਾਹਿਬ ਰੋਟੀ ਖਾ ਰਹੇ ਆ, ਕੁਛ ਕਰ ਰਿਹਾ।
ਤੁਸੀਂ
ਦੇਖੋ ਸਰਕਾਰ ਨਹੀਂ, ਮੈਂ ਮੈਂ ਲੈ ਲੈਣਾ ਨਾ, ਮੈਂ ਸੀਐਮ ਸਾਹਿਬ ਇਸ ਵਕਤ ਮੁੱਖ ਮੰਤਰੀ ਆ, ਉਹਨਾਂ ਦਾ ਕੰਮ ਰੋਟੀ ਖਾਣ ਨਾਲ ਮਸਲਾ ਹੱਲ ਨਹੀਂ ਹੋਣਾ।
ਨਹੀਂ, ਮੈਂ ਕਿਹਾ ਟ੍ਰੈਂਡਿੰਗ 'ਚ, ਮੈਂ ਕਿਸੇ ਦਾ ਨਾਂ ਨਹੀਂ ਲਿੱਤਾ ਜੀ, ਮੈਂ ਟ੍ਰੈਂਡਿੰਗ 'ਚ ਕਿਹਾ, ਮੈਂ ਕਿਹਾ ਟ੍ਰੈਂਡਿੰਗ 'ਚ ਹੈਗੀਆਂ ਸਾਰੀਆਂ।
ਰੋਟੀ ਚਾਹੇ ਉਹ ਆਪਣੇ ਏਸੀ ਕਮਰੇ 'ਚ ਬਹਿ ਖਾ ਲੈਣ, ਪਰ ਉਹ ਕਮਾਂਡ ਦੇਖਣ ਕਿ ਕਿਸ ਤਰ੍ਹਾਂ ਪ੍ਰਸ਼ਾਸਨ ਨੂੰ ਕਮਾਂਡ ਦੇਣੀ ਆ। ਜਿਵੇਂ ਸੋਨੂ ਜੀ ਨੇ ਕਾਲ ਕੀਤੀ ਆ, ਪ੍ਰਸ਼ਾਸਨ ਦੇ ਕਿਸੇ ਬੰਦੇ ਨੇ ਹੈਲਪਲਾਈਨ 'ਚ ਫੋਨ ਨਹੀਂ ਚੁੱਕਿਆ, ਉਹਦੀ ਚੈੱਕ ਕਰਨ ਵੀ ਕਿੰਨੇ ਬੰਦੇ ਫੋਨ ਚੁੱਕਣ ਤੇ ਆ, ਕਿੰਨੇ ਬੰਦੇ ਕੰਮ ਕਰ ਰਹੇ ਆ, ਕਿੰਨੇ ਰਾਹਤ ਪਹੁੰਚਾ ਰਹੇ ਆ। ਉਹਨਾਂ ਕੋਲ ਬੜਾ ਵੱਡਾ ਇਨਫਰਾਸਟ੍ਰਕਚਰ ਆ, ਬੜੀ ਵੱਡੀ ਟੀਮ ਆ, ਉਹ ਟੀਮ ਕੋਲ ਕੰਮ ਲੈਣ, ਖਾਣਾ ਚਾਹੇ ਉਹ ਏਸੀ ਕਮਰੇ 'ਚ ਬਹਿ ਕੇ ਖਾਣ। ਇਸ ਤਰ੍ਹਾਂ ਆਉਣ ਦੇ ਨਾਲ ਨਾ ਸਗੋਂ ਉਹ ਪ੍ਰਭਾਵਿਤ ਕਰਦੇ। ਜੇ ਕੋਈ ਚਾਰ ਬੰਦੇ ਪ੍ਰਸ਼ਾਸਨ ਦੇ ਕੰਮ ਕਰ ਰਿਹਾ, ਦਸ ਬੰਦਿਆਂ ਦੀ ਹੈਲਪ ਕਰ ਰਿਹਾ, ਉਹ ਵੀ ਉਹਦੀ ਰੇਖ ਦੇਖ 'ਚ ਲੱਗ ਜਾਂਦੇ ਕਿ ਸੀਐਮ ਸਾਹਿਬ ਆਏ, ਅਸੀਂ ਉਹਨਾਂ ਨੂੰ ਵਿਖਾਉਣਾ ਅਸੀਂ ਕੰਮ ਕਰ ਰਹੇ ਹਾਂ। ਉਹ ਕੰਮ ਛੱਡ ਕੇ ਮੰਨ ਲਓ ਬੋਟ ਤੇ ਜਾਂਦੇ ਕਿਤੇ, ਉਹ ਬੋਟ ਦੇ ਨਾਲ ਆਮ ਲੋਕਾਂ ਨੂੰ ਰਿਲੀਫ ਮਿਲਣੀ ਸੀ, ਉਹ ਬੋਟ ਉਹਨਾਂ ਦੇ ਕੰਮ ਆ ਗਈ, ਉਹ ਰਿਲੀਫ ਵੀ ਬੰਦ ਹੋ ਗਈ। ਇਸ ਕਰਕੇ ਸੀਐਮ ਸਾਹਿਬ ਦਾ ਕੰਮ ਇਹ ਨਹੀਂ ਹੈ ਖਾਣਾ ਖਾਣਾ ਸੜਕਾਂ ਦੇ ਉੱਤੇ ਫਿਰਨਾ, ਸਾਡਾ ਕੰਮ ਆ, ਅਸੀਂ ਫਿਰ ਰਹੇ ਹਾਂ। ਉਹਨਾਂ ਦਾ ਕੰਮ ਆ ਕਿ ਪ੍ਰਸ਼ਾਸਨ ਨੂੰ ਦੇਖਣਾ, ਪ੍ਰਸ਼ਾਸਨ ਆਪਣੀ ਡਿਊਟੀ ਸਮੇਂ ਸਿਰ ਨਿਭਾ ਰਿਹਾ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਕਿ ਨਹੀਂ ਕਰ ਰਿਹਾ। ਜਿਹੜੇ ਮੋਟੀਆਂ ਤਨਖਾਹਾਂ ਲੈਂਦੇ ਰਹੇ ਉਹ ਕੀ ਉਹ ਉਹ ਪਾਣੀ ਦੇ ਵਿੱਚ ਆ ਰਹੇ ਆ ਕਿ ਉਹ ਲੋਕਾਂ ਨੂੰ ਗਰਾਊਂਡ ਲੈਵਲ ਤੇ ਪਹੁੰਚਾ ਰਹੇ ਆ? ਜਿਵੇਂ ਇੱਥੇ ਆਪਾਂ ਦੇਖਿਆ ਕਿ ਗਰਾਊਂਡ ਲੈਵਲ ਤੇ,
ਮੌਲਵੀ ਸਾਹਿਬ, ਜੇਕਰ ਪ੍ਰਸ਼ਾਸਨ ਨੇ ਕੰਮ ਕੀਤਾ ਹੁੰਦਾ ਤਾਂ ਏਡਾ ਵੱਡੇ ਮਾਰ ਵੀ ਨਹੀਂ ਸੀ ਪੈਣੀ।
ਹਾਂ ਮੈਂ ਉਹੀ ਗੱਲ ਕਰਨ ਲੱਗਾ, ਜੇ ਸੀਐਮ ਸਾਹਿਬ ਨੇ ਮਈ ਦੇ ਵਿੱਚ ਹੀ ਦੇਖਿਆ ਹੁੰਦਾ ਪ੍ਰਸ਼ਾਸਨ ਨੂੰ, ਨਹਿਰੀ ਵਿਭਾਗ ਨੂੰ ਦੇਖਿਆ ਹੁੰਦਾ, ਸਿੰਚਾਈ ਵਿਭਾਗ ਦੇ ਸਾਰੇ ਚੈੱਕ ਕੀਤੇ ਹੁੰਦੇ ਕਿ ਤੁਸੀਂ ਪ੍ਰੋਪਰ ਕੰਮ ਕੀਤਾ, ਹੜ੍ਹ ਆ ਸਕਦੇ ਆ, ਬਾਰਿਸ਼ਾਂ ਦਾ ਮੌਸਮ ਆਉਣਾ, ਕੰਮ ਕੀਤਾ। ਜੇ ਪਹਿਲਾਂ ਹੀ ਇਹਨਾਂ ਚੀਜ਼ਾਂ ਨੂੰ ਵੇਖਿਆ ਹੁੰਦਾ, ਪ੍ਰਸ਼ਾਸਨ ਨੇ ਆਪਣਾ ਕੰਮ ਕੀਤਾ ਹੁੰਦਾ ਤੇ ਸੱਤਰ ਪਰਸੈਂਟ ਸਾਡਾ ਜਿਹੜਾ ਬਚਾਅ ਹੋ ਜਾਣਾ ਸੀ, ਸਾਡਾ ਇੰਨਾ ਵੱਡਾ ਨੁਕਸਾਨ ਨਹੀਂ ਸੀ ਹੋਣਾ।
ਲੇਕਿਨ ਸੋਨੂ ਜੀ, ਜਿਸ ਪ੍ਰਸ਼ਾਸਨ ਜਿਹੜਾ ਆ ਉਹ ਕਹਿੰਦਾ ਮੈਂ ਪੱਬਾ ਭਾਰ ਆ, ਇੱਥੇ ਪਹੁੰਚੇ ਉਹ ਲੋਕੀ ਕਹਿੰਦੇ ਤੁਸੀਂ ਸ਼ੁਕਰ ਹੈ ਰੱਬਾ ਤੁਸੀਂ ਆ ਗਏ, ਨਹੀਂ ਤਾਂ ਇੱਥੇ ਭੁੱਖੇ ਮਰਦੇ ਫਿਰਦੇ ਸੀਗੇ।
ਮੈਂ ਨਾ ਦੱਸਦਾ, ਇੱਕ ਜੋਨੀ ਨਾਮ ਦਾ ਨਾ ਰਾਜਾ ਸੀਗਾ, ਉਹਨੇ ਦੁਨੀਆ ਜਿੱਤ ਲਈ ਸਾਰੀ।
ਅੱਛਾ।
ਉਹ ਜਦੋਂ ਨਾ ਮੁਸੀਬਤ ਆਈ ਰਿਆਸਤ ਤੇ, ਤੇ ਉਹਨਾਂ ਨੂੰ ਜਾ ਕੇ ਕਹਿੰਦੇ ਵੀ ਭਾਜੀ ਬਹੁਤ ਜ਼ਿਆਦਾ ਆਫਤ ਆ ਗਈ ਆ, ਅਸੀਂ ਤੇ ਮਰ ਚੱਲੇ ਜੇ। ਉਹ ਬੌਂਸਰੀ ਵਜਾਉਣ ਡਿਆ ਸੀ, ਉਹਨੂੰ ਕਹਿੰਦੇ ਆ ਵੀ ਬਚਾ ਸਾਨੂੰ। ਉਹ ਬੜੇ ਸੁਰਾਂ 'ਚ ਬੌਂਸਰੀ ਵਜਾਵੇ, ਉਹ ਆਂਦੇ ਉਹ ਬਾਹਰ ਵੇਖ ਕੇ ਬਣ ਡਿਆ ਵਾ, ਦੁਨੀਆ ਖਤਮ ਹੋ ਚੱਲੀ ਆ। ਉਹ ਆਂਦਾ ਦਫਾ ਕਰੋ, ਤੁਸੀਂ ਕੀ ਲੈਣਾ, ਜਿਹੜਾ ਮਰਦਾ ਮਰੇ, ਮੈਨੂੰ ਸੁਰ 'ਚ ਨਜ਼ਾਰੇ ਲੈਣ ਡਿਆ ਮੈਂ, ਮੈਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਆਂਦਾ, ਮਰਦੇ ਤੇ ਮਰਨ ਦੋ। ਇਸ ਕਰਕੇ ਇਹ ਵੀ ਬੌਂਸਰੀ ਵਜਾਉਣ ਡਿਆ ਜਿਹੜੇ ਨਾ ਕਦੀ ਕਿਤੇ ਬਹਿ ਕੇ ਰੋਟੀ ਫੜ ਲਈ, ਕਿਤੇ ਬਹਿ ਕੇ ਅੱਖਾਂ 'ਚੋਂ ਅੱਥਰੂ ਕੱਢ ਲਏ, ਉਹ ਆਪਣੇ ਹੀ ਆ ਬੰਦੇ, ਉਹ ਬਾਹਰੋਂ ਥੋੜ੍ਹੀ ਆ ਕੋਈ। ਇਹ ਕੀ ਕਰਦੇ ਆ, ਇੱਕ ਦਿਨ ਉਹ ਫੌਜੀ ਵੀਰ ਇੱਕ ਨਾ ਆਪਣੇ ਸਰਦਾਰ ਨੂੰ ਫੜ ਕੇ ਬੈਠਾ ਤੇ ਉਹ ਕਹਿਣ ਡਿਆ ਵੀ ਰੈਸਕਿਊ ਕਰਨ ਡਿਆ, ਕਿਸੇ ਨੇ ਵੀਡੀਓ ਬਣਾ ਲਈ। ਘਰ ਘਰ 'ਚ ਕੈਮਰਾ ਅੱਜ ਕੱਲ੍ਹ, ਤੇ ਕਈ ਜਿਹੜੇ ਮੇਰੇ ਵੀਰ ਹੱਥ ਤੇ ਰੋਟੀ ਰੱਖਦੇ ਆ ਤੇ ਇੰਨੇ ਭਾਵੁਕ ਹੋ ਜਾਂਦੇ, ਅੱਖਾਂ 'ਚ ਅੱਥਰੂ ਵੀ ਆ ਜਾਂਦੇ। ਮਤਲਬ ਮੈਂ ਤੇ ਹੈਰਾਨ ਆ ਕੁਛ ਦਿਨਾਂ ਤੋਂ ਵੇਖਣ ਡਿਆ, ਕਈ ਇੱਕ ਪਾਣੀ ਦੀ ਬੋਤਲ ਤੇ ਇੱਕ ਕੇਲਾ ਲੈ ਕੇ ਆਉਂਦੇ ਤੇ ਉਹ ਕਹਿੰਦੇ ਜੀ ਸਾਡੇ ਤੇ ਬੜਾ ਹੀ ਗਰਕ ਹੋ ਗਿਆ ਇੱਥੇ ਤੇ ਅਸੀਂ ਤੇ ਬੱਲੇ ਬੱਲੇ ਇਹਨਾਂ ਨਾਲ ਖਲੋ ਗਏ। ਉਹ ਜਿਹੜੀਆਂ ਚੀਜ਼ਾਂ ਦੀ ਲੋੜ ਹੈ ਉਹਨਾਂ ਨੂੰ ਪੁੱਛੋ ਤੇ ਸਹੀ। ਉਹ ਕਹਿੰਦੇ ਨਾ ਲਿਆਓ ਕੱਖ, ਉਹ ਸਾਡੇ ਕੋਲ ਆਣ ਕੇ ਇੰਨਾ ਹੀ ਪੁੱਛ ਲਓ ਵੀ ਜਿੰਦੇ ਜੇ ਕਿ ਮਰ ਗਏ ਜੇ।
ਲੇਕਿਨ ਉਹ ਕਹਿੰਦੇ ਸੀ ਜਿੰਦੇ ਜਾਗਦੇ ਪੁੱਛਦੇ ਪਏ ਆ ਕਿ ਤੁਸੀਂ ਬੰਨਾਂ ਤੱਕ ਜਾ ਰਹੇ ਆ, ਪਾਣੀਆਂ 'ਚ ਲੰਘਦੇ ਹੋਏ ਨਜ਼ਰ ਆ ਰਹੇ, ਬੜੀਆਂ ਵੀਡੀਓ ਆ ਰਹੀਆਂ ਨੇ।
ਕਿਹਨੂੰ ਪੁੱਛਦੇ ਆ? ਉਹ ਮੈਂ ਦੱਸਦਾ ਮੇਰਾ ਭਰਾ, ਜਿਹੜੀ ਜਿਹੜੀ ਵੀਡੀਓ ਜਿਹੜੀ ਵੀਡੀਓ ਵਾਇਰਲ ਹੁੰਦੀ ਨਾ ਕੋਈ, ਇੱਕ ਬਾਪੂ ਜੀ ਦੀ ਵੀਡੀਓ ਹੋਈ ਪਿੰਡ ਕੋਨੇਆਲ,
ਪਬਲਿਕ ਨੇ ਦੱਸਤਾ ਤੁਹਾਨੂੰ ਅੱਜ।
ਹਾਂ ਹਾਂ,
ਆਪਾਂ ਵੀ ਉੱਥੇ ਚੱਲੇ ਹਾਂ, ਤੇ ਉਹ ਮੈਂ ਜਦੋਂ ਉੱਥੋਂ ਲੰਘਣ ਲੱਗਾ ਤੇ ਉਹ ਰਸਤੇ 'ਚ ਇੱਕ ਵੀਰ ਮਿਲਿਆ।
ਕੱਲ ਚੱਲ ਜਾਂਗੇ, ਕੋਈ ਨਹੀਂ।
ਮੈਂ ਉੱਥੇ ਚੱਲਿਆ ਤੇ ਮੈਨੂੰ ਵੀਰ ਨੇ ਉਹ ਮਿਲ ਪਿਆ ਸੀ ਤੇ ਉਹਦੇ ਖਲੋ ਗਏ, ਕਿਉਂਕਿ ਜਦੋਂ ਉਹਨਾਂ ਨੂੰ ਪੁੱਛਿਆ ਤੇ ਮੈਂ ਉਹ ਕਹਿੰਦੇ ਵੀ ਸਾਡੀ ਆ ਸਾਰੀ ਫਸਲ ਡੁੱਬ ਗਈ ਆ, ਪੈਂਤੀ ਲੱਖ ਰੁਪਈਆ ਲਾ ਕੇ ਮੈਂ ਕੰਮ ਸ਼ੁਰੂ ਕੀਤਾ ਤੇ ਸਾਰਾ ਖਤਮ ਹੋ ਗਿਆ, ਕੋਈ ਆਇਆ ਨਹੀਂ।
ਹਾਂ
ਮੈਂ ਉੱਥੇ ਖਲੋਤੇ ਆ, ਇਹ ਭਾਜੀ ਵੀ ਸਾਹਮਣੇ ਸੀ, ਅਸੀਂ ਔਜਲਾ ਸਾਹਿਬ ਨੂੰ ਫੋਨ ਕਰ ਲਿਆ, ਉਹ ਕਹਿੰਦਾ ਮੈਂ ਦਸ ਮਿੰਟ 'ਚ ਆ ਗਿਆ। ਤੇ ਮੈਂ ਭਾਜੀ ਅਸੀਂ ਘੋਨੇਵਾਲ ਚੱਲੇ ਗਾੜੀ ਤੇ ਤੁਸੀਂ ਆ ਕੇ ਹੋ ਜਿਓ। ਉਹ ਕਹਿੰਦਾ ਵੀ ਭਾਈ ਸਾਹਿਬ ਉੱਥੇ ਤੇ ਢਾਈ ਤਿੰਨ ਘੰਟੇ ਜਾਣਾ ਤੁਹਾਨੂੰ ਲੱਗਣਾ, ਜਾਮ ਲੱਗਾ ਗਾੜੀ।
ਹਾਂ
ਹੁਣ ਉੱਥੋਂ ਦੀ ਵੀਡੀਓ ਹੋਈ ਕੱਲ ਪਰਸੋਂ ਦੀ ਵਾਇਰਲ, ਉੱਥੇ ਇੱਕ ਕਲਾਕਾਰ ਨੇ ਪਾਈ ਜੱਫੀ ਜਾ ਕੇ ਤੇ ਕਹਿੰਦਾ ਵੀ ਤੁਹਾਨੂੰ ਦਰਦ ਹੋ ਰਿਹਾ, ਤੁਹਾਨੂੰ ਕੀ ਤਕਲੀਫ ਆ, ਤੇ ਮਿੰਟ 'ਚ ਰੋ ਪਏ।
ਹਾਂ ਹਾਂ ਹਾਂ
ਘਰੇ ਭਾਵੇਂ ਮਾਂ ਪਿਓ ਨੂੰ ਕੁੱਟਦੇ ਹੋਣ, ਭਾਵੇਂ ਪੁੱਛਦੇ ਨਾ ਹੋਣ, ਇੱਥੇ ਆਣ ਕੇ ਐਕਟਿੰਗ ਕਰਦੇ ਆ। ਮੈਂ ਤੇ ਹੈਰਾਨ ਆ ਵੀ ਤੁਹਾਨੂੰ ਰੋਣਾ ਕਿਸ ਗੱਲ ਦਾ ਆਉਂਦਾ, ਰਸਾਂ ਦਾ ਤੇ ਇੱਕ ਪੈਕਟ ਦਿੰਦੇ ਜੇ ਤੁਸੀਂ, ਇੱਕ ਕਿੱਲੇ ਦੀ ਪਾਣੀ ਦੀ ਬੋਤਲ ਤੇ ਇੱਕ ਕਿੱਲਾ ਫੜਾਉਂਦੇ ਜੇ। ਉਹ ਤੁਸੀਂ ਘੱਟੋ ਘੱਟ ਤਰਪੈਲਾਂ ਲਿਆਓ ਨਾਲ, ਤਰਪੈਲਾਂ ਦੀ ਲੋੜ ਮੀਂਹ ਪੈਣ ਡਿਆ, ਤੁਸੀਂ ਘੱਟੋ ਘੱਟ ਇੱਥੇ ਆਣ ਕੇ ਉਹਨਾਂ ਨੂੰ ਪੁੱਛ ਲਓ ਤੁਹਾਨੂੰ ਲੋੜ ਕਿਸ ਚੀਜ਼ ਦੀ ਆ, ਰਾਸ਼ਨ ਲੈ ਆਓ, ਖਾਣ ਪੀਣ ਵਾਲਾ ਸਮਾਨ ਲੈ ਆਓ। ਮਤਲਬ ਮਜ਼ਾਕ ਜਿਹਾ ਤਾਂ ਨਾ ਡਾਓ ਯਾਰ। ਕਈ ਲੋਕ ਤੇ ਇਹੋ ਜਿਹੇ ਜਿਹੜੇ
ਜੇ ਜੇ ਤੁਹਾਡੀ ਟੀਮ ਇੱਥੇ ਨਾ ਪਹੁੰਚਦੀ ਸ਼ਾਇਦ ਇੱਥੇ ਵੀ ਬਹੁਤ ਸਾਰੇ ਪ੍ਰੋਬਲਮਸ ਕ੍ਰੀਏਟ ਹੋ ਸਕਦੀਆਂ।
ਭਾਜੀ ਨਾ ਪਹੁੰਚਦੇ, ਉਹ ਅਕਾਲ ਪੁਰਖ ਸਭ ਜਗ੍ਹਾ ਬੈਠਾ ਵਾ, ਉਹ ਤੇ ਪੱਥਰਾਂ ਦੇ ਵਿੱਚ ਕੀੜੀਆਂ ਨੂੰ ਦੇ ਦਿੰਦਾ ਤੇ ਇਹਨਾਂ ਨੂੰ ਕਿਤੇ ਸਾਡੇ ਆਸਰੇ ਬੈਠੇ ਆ। ਇਹ ਚੜ੍ਹਦੀ ਕਲਾ ਵਾਲਾ ਪੰਜਾਬ ਆ, ਇਹ ਨਹੀਂ ਕਿਤੇ ਖਲੋਤੇ ਸਾਡੇ ਨਾਲ ਆਫਤਾਂ ਜਦੋਂ ਆਈਆਂ, ਇਹ ਵੀ ਲੋਕ ਸਾਡੇ ਕੋਲ ਆਉਂਦੇ ਰਹੇ, ਅਸੀਂ ਕੋਈ ਵਾਰੀ ਦੇ ਵੱਟੇ ਥੋੜ੍ਹੀ ਲਾਉਣ ਡਏ ਆ। ਇਹ ਸਾਡਾ ਪਰਿਵਾਰ ਆ, ਸਾਡਾ ਫਰਜ਼ ਬਣਦਾ, ਅਸੀਂ ਆਪਣੇ ਘਰ 'ਚ ਫਿਰਨ ਡਏ ਆ, ਅਸੀਂ ਮਝੈਲ ਆ, ਅਸੀਂ ਬੜੀ ਵਾਰੀ ਮਰੇ, ਬੜੀ ਵਾਰੀ ਉੱਠੇ। ਦਸਵੇਂ ਪਾਤਸ਼ਾਹ ਨੇ ਕਿਹਾ ਮੌਤ ਕੇ ਲਾੜੇ ਸਾਡੀ ਬੋਲੀ 'ਚ ਜਿਹੜਾ ਨਾ ਕੌੜਾਪਨ ਆ, ਅਸੀਂ ਦਿਲ ਦੇ ਨਹੀਂ ਮਾੜੇ, ਅਸੀਂ ਬਹੁਤ ਚੰਗੇ ਲੋਕ ਆ, ਚੜ੍ਹਦੀ ਕਲਾ ਵਾਲੇ, ਜਕਾਰੇ ਛੱਡ ਛੱਡ ਤੇ ਬੰਨ ਬੰਨੀ ਜਾਂਦੇ। ਇਹ ਭੁੱਖੇ ਮਰ ਜਾਣਗੇ, ਨਾ ਝੁਕਣਾ ਨਹੀਂ। ਇਹ ਆ ਰਾਜੇ। ਤੈਨੂੰ ਮੈਂ ਸਿੱਧੀ ਸਪਸ਼ਟ ਗੱਲ ਦੱਸਦਾ, ਨਾ ਇਹਨਾਂ ਨੇ ਕਿਸੇ ਹਿਮਾਚਲ ਤੋਂ, ਹਰਿਆਣੇ ਤੋਂ, ਯੂਪੀ ਤੋਂ, ਉੱਤਰਾਖੰਡ ਤੋਂ, ਕਿਸੇ ਤੋਂ ਨਹੀਂ ਇਹਨਾਂ ਮੰਗਣਾ। ਇਹਨਾਂ ਐਂ ਕਰਨਾ ਨਹੀਂ ਸਿੱਖਿਆ। ਇਹ ਕਹਿੰਦੇ ਅਸੀਂ ਮਰਨੋਂ ਮਰ ਜਾਈਏ, ਅਸੀਂ ਐਂ ਹੀ ਕਰਨਾ। ਉਹੀ ਗੱਲ ਆ ਵੀ ਇੱਥੇ ਇਹਨਾਂ ਨੇ ਕਿਸੇ ਕੋ ਨਹੀਂ ਮੰਗਣਾ, ਪਰ ਇਹਨਾਂ ਦਾ ਜਿਹੜੀ ਗੱਲ ਆ ਉਹ ਬਿਲਕੁਲ ਜਾਇਜ਼ ਆ। ਉਹ ਕਿਉਂ ਜਾਇਜ਼ ਆ? ਕੰਟਰੋਲ ਰੂਮ ਤੇ ਦੂਜੇ ਤੇ ਜੇ ਤੁਸੀਂ ਇਹਨਾਂ ਦੇ ਨਾਂ ਤੇ ਫੰਡ ਲਈ ਜਾਂਦੇ ਜੇ, ਉਹ ਚੱਲਦੇ ਨਹੀਂ ਨੰਬਰ ਤੁਹਾਡੇ, ਉਹ ਫੋਟੋਆਂ ਆਈ ਜਾਂਦੀਆਂ ਡੀਸੀ ਮੈਡਮ ਦੀ, ਐਸਐਸਪੀ ਸਾਹਿਬ ਦੀਆਂ, ਕਦੀ ਕਿਤੇ ਖਲੋਤੇ, ਕਦੀ ਕਿਤੇ। ਮੇਰੀ ਹੱਥ ਜੋੜ ਕੇ ਬੇਨਤੀ, ਮੈਂ ਬਹੁਤ ਸਤਿਕਾਰ ਕਰਦਾ ਮੈਡਮ ਦਾ ਵੀ ਔਰ ਐਸਐਸਪੀ ਸਾਹਿਬ ਦਾ ਵੀ, ਪਰ ਉਹਨਾਂ ਦੀ ਮਜਬੂਰੀ ਹੋਊਗੀ। ਪਰ ਆ ਜਿਹੜੇ ਤੁਹਾਡੇ ਕੰਟਰੋਲ ਰੂਮ ਆ, ਉਹਨਾਂ ਨੂੰ ਚਲਾਓ। ਤੁਸੀਂ ਹਲਕਾ ਬਹੁਤ ਵੱਡਾ, ਥਾਂ ਥਾਂ ਤੇ ਜਾ ਰਹੇ ਜੇ। ਕਈ ਲੀਡਰ ਇਹੋ ਜਿਹੇ ਘੁੰਮ ਰਹੇ ਆ ਜਿਹੜੇ ਟਰੈਕਟਰਾਂ ਤੇ ਵੀ ਨਹੀਂ ਬਹਿੰਦੇ ਤੇ ਕੁੜਤੇ ਪਜਾਮੇ ਨੂੰ ਐ ਵੱਟ ਨਹੀਂ ਪੈਣ ਦਿੰਦੇ। ਖਾਸ ਕਰਕੇ ਇੱਥੋਂ ਦੇ ਹੀ ਲੀਡਰ ਐਸੇ ਹਲਕਿਆਂ ਦੇ ਹੀ, ਤੇ ਕਈ ਇਹੋ ਜਿਹੇ ਉਹ ਆਪੇ ਬੰਨ ਤੋੜ ਦਿੰਦੇ ਪੀਏ ਉਹਨਾਂ ਦੇ, ਤੇ ਅਗਲੇ ਦਿਨ ਆਪੇ ਬੰਨ ਦੂਜਾ ਮੰਤਰੀ ਐਮਐਲਏ ਬੰਨਣ ਲਿਆਉਂਦਾ ਜਾ ਕੇ। ਇਹ ਕੰਮ ਨਾ ਕਰੀਏ, ਰਾਜਨੀਤੀ ਦਾ ਕੰਮ ਨਹੀਂ ਆ। ਇਹ ਲੋਕ ਆਪਣੇ ਆ, ਆਪਣਾ ਪਰਿਵਾਰ ਆ। ਰਾਜਨੀਤੀ ਛੱਡ ਦਿਓ ਆਪਣੇ ਘਰਾਂ 'ਚ। ਅੱਜ ਦੁੱਖ ਦੀ ਘੜੀ 'ਚ ਇੱਕ ਗੱਲ ਧਾਰ ਲਓ ਵੀ ਇਹ ਪੰਜਾਬ ਆ, ਜਿੰਨੇ ਪੰਜਾਬ ਨੂੰ ਉਜਾੜਨ ਦਾ ਸੋਚਿਆ ਨਾ ਉਹਦਾ ਅੱਜ ਰਿਹਾ ਕੱਖ ਤੇ ਨਾ ਉਹਦਾ ਕੱਲ ਰਿਹਾ ਕੱਖ। ਚੜ੍ਹਦੀ ਕਲਾ ਵਾਲਾ ਪੰਜਾਬ ਹੈ। ਇਹਦੀ ਪਿੱਠ 'ਚ ਛੁਰੇ ਬੜੀ ਵਾਰੀ ਵੱਜੇ ਤੇ ਬੜੀ ਵਾਰੀ ਉੱਠਿਆ। ਕਿੰਨਾ ਸੰਤਾਪ ਮਾਝੇ ਨੇ ਭੋਗਿਆ, ਕਿਸੇ ਨੇ ਨਹੀਂ ਭੋਗਿਆ। ਪਰ ਤੁਸੀਂ ਇਹਨਾਂ ਦੇ ਨਾਲ ਦਿਲੋਂ ਖਲੋ, ਚੜ੍ਹਦੀ ਕਲਾ 'ਚ ਰਹੋਗੇ। ਜੇ ਤੁਸੀਂ ਇੱਥੇ ਆਣ ਕੇ ਰਾਜਨੀਤੀ ਕਰਨੀ ਆ ਜਾਂ ਇਹਨਾਂ ਦੀ ਪਿੱਠ 'ਚ ਛੁਰਾ ਮਾਰਨਾ, ਤੇ ਤੁਹਾਨੂੰ ਉਹ ਭੋਗਣਾ ਵੀ ਪੈਣਾ ਜੇ, ਕਿਉਂਕਿ ਇਹ ਜਗ੍ਹਾ ਸਾਰੀ ਗੁਰੂ ਨਾਨਕ ਸਾਹਿਬ ਦੀ ਆ ਤੇ ਆਪਾਂ ਸਾਰੇ ਉੱਥੋਂ ਬੂਟਾ ਤੇ ਉੱਥੇ ਹੀ ਲੱਗਾ ਸਿੱਖੀ ਦਾ, ਬਾਹਰੋਂ ਤੇ ਕੋਈ ਆਏ ਨੇ। ਇਸ ਕਰਕੇ ਇਹਨਾਂ ਦੇ ਵਿੱਚ ਆਓ, ਜਿੰਨੇ ਹੀ ਤੁਸੀਂ ਕਰ ਸਕਦੇ ਸੇਵਾ ਕਰਕੇ ਆਓ। ਇਹ ਤੁਹਾਡੇ ਕੋਲ ਕਦੇ ਲੜਦੇ ਥੋੜੀ ਆ। ਇਹ ਇਹਨਾਂ ਦੀ ਇੰਨੀ ਕਿਹਾ ਵੀ ਸਾਡੇ ਕੋਲ ਆ ਕੇ ਸਾਡਾ ਦੁੱਖ ਦਰਦ ਤੇ ਸੁਣ ਲਓ, ਬਸ ਇੰਨੀ ਮੇਰੀ ਬੇਨਤੀ ਹੈ।
ਬਿਲਕੁਲ ਬਿਲਕੁਲ ਦੁੱਖ ਦਰਦ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬੀਅਤ ਹਮੇਸ਼ਾ ਹੀ ਆਪਣੇ ਪੰਜਾਬੀਅਤ ਦੇ ਨਾਲ ਹਮੇਸ਼ਾ ਖੜੀ ਨਜ਼ਰ ਆਈ, ਚਾਹੇ ਉਹ ਕਿਸਾਨੀ ਅੰਦੋਲਨ ਹੋਵੇ, ਚਾਹੇ ਉਹ ਕੋਈ ਵੀ ਅੰਦੋਲਨ ਹੋਵੇ, ਪੰਜਾਬ ਦੇ ਨਾਲ ਪੰਜਾਬ ਹਮੇਸ਼ਾ ਹੀ ਖੜਾ ਨਜ਼ਰ ਆਇਆ। ਲੇਕਿਨ ਕਿਤੇ ਨਾ ਕਿਤੇ ਹੁਣ ਦੀ ਗੱਲ ਕੀਤੀ ਜਾਵੇ ਤਾਂ ਜਿਸ ਪਿੰਡ ਵਿੱਚ ਅਸੀਂ ਮੌਜੂਦ ਹਾਂ, ਇੱਥੇ ਕੋਈ ਵੀ ਰਸਦ ਜਿਹੜੀ ਸੀਗੀ ਨਹੀਂ ਪਹੁੰਚ ਪਾਈ, ਜਿਸ ਕਾਰਨ ਇਹ ਕਈ ਸਮਾਜ ਸੇਵੀ ਸੰਸਥਾ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ ਅਤੇ ਜੋ ਔਰਤਾਂ ਨੂੰ ਮੁੱਢਲੀ ਸਹੂਲਤਾਂ ਦੀ ਜ਼ਰੂਰਤ ਹੈ, ਉਹ ਸਹੂਲਤਾਂ ਜਿਹੜੀਆਂ ਨੇ ਉਹ ਮੁਹੱਈਆ ਜਿਹੜੀਆਂ ਨੇ ਉਹ ਕਰਵਾਈਆਂ ਜਾ ਰਹੀਆਂ। ਲੇਕਿਨ ਇਹ ਵੀ ਗੱਲ ਕਹੀ ਜਾ ਰਹੀ ਕਿ ਜੇਕਰ ਪੰਜਾਬ ਦੇ ਪਿੱਠ 'ਚ ਜਿਸ ਨੇ ਵੀ ਛੁਰਾ ਮਾਰਿਆ, ਉਹਦਾ ਕਦੀ ਵੀ ਜਿਹੜਾ ਹੈ ਪੰਜਾਬ ਨੇ ਉਹਦਾ ਜਿਹੜਾ ਬਾਂਹ ਜਿਹੜੀ ਹੈ ਨਹੀਂ ਫੜੀ, ਨਾ ਹੀ ਉਸਦਾ ਜੋ ਹਾਲਾਤ ਨੇ ਉਹ ਜ਼ਰੂਰ ਮਾੜੇ ਹੁੰਦੇ ਹੋਏ ਵੀ ਨਜ਼ਰ ਆਉਂਦੇ ਨੇ। ਲੇਕਿਨ ਕਿਤੇ ਨਾ ਕਿਤੇ ਪੰਜਾਬ, ਪੰਜਾਬੀਅਤ ਅਤੇ ਪੰਜਾਬ ਹਮੇਸ਼ਾ ਹੀ ਜਿੰਦਾਬਾਦ ਹੈ ਤੇ ਜਿੰਦਾਬਾਦ ਰਹੇਗਾ। ਲੇਕਿਨ ਲਗਾਤਾਰ ਹੀ ਪੰਜਾਬ ਪੰਜਾਬੀਅਤ ਨਾਲ ਖਲੋਤਾ ਹੋਇਆ ਜ਼ਰੂਰ ਨਜ਼ਰ ਆ ਰਿਹਾ ਹੈ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, ਪੰਜਾਬ ਨਾਓ, ਅਜਨਾਲਾ।